ਗੁਰੂ ਪਿਆਰਿਓ, ਅੱਜ ਜੇਠ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਅੱਜ ਦੇ ਮਹੀਨੇ ਦਾ ਸਤਿਗੁਰੂ ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਹਰ ਜੇਠ ਜੁੜੰਦਾ ਲੋੜੀਐ, ਤਿਸ ਅੱਗੇ ਸਭ ਨਾਵਿਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸਨ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਏ ਧੰਨ। ਆਪਣ ਲਈ ਆਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਸਾਨੂੰ ਰਸਤਾ ਦੱਸਿਆ ਹੈ ਕਿ ਹਰ ਇੱਕ ਮਹੀਨੇ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਜਾਂਦੀ ਹੈ। ਛੇ ਰੁੱਤਾਂ ਬਾਰਾਂ ਮਹੀਨੇ, ਹਰ ਇੱਕ ਮਹੀਨੇ ਦੇ ਵਿੱਚ ਰੁੱਤ ਬਦਲਦੀ ਹੈ। ਸੋ ਮੌਸਮ ਦਾ ਪ੍ਰਭਾਵ ਸਰੀਰ 'ਤੇ ਪੈਂਦਾ ਹੈ। ਸਰੀਰ ਨੂੰ ਆਪਾਂ ਚਲਾਉਣ ਵਾਸਤੇ ਸਤਿਗੁਰੂ ਕਹਿੰਦੇ ਨੇ, ਜਿਹੜੇ ਮਹੀਨੇ ਦੀ ਬਾਣੀ ਸਾਡੇ ਸਤਿਗੁਰੂ ਸਾਡੇ ਵਾਸਤੇ ਅੰਕਿਤ ਕਰਦੇ ਹਨ। ਹੁਣ ਜੇਠ ਦਾ ਮਹੀਨਾ ਚੜ੍ਹਿਆ, ਜੇਠ ਦੇ ਮਹੀਨੇ ਦੇ ਵਿੱਚ ਸਤਿਗੁਰੂ ਸਾਨੂੰ ਕਿਹੜੇ ਕਰਮ ਕਹਿੰਦੇ ਕਰਨ ਵਾਸਤੇ? ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਦੀ ਸਿਫਤ ਗਾਇਨ ਕੀਤੀ ਹੈ। ਪਰਮੇਸ਼ਰ ਦਾ ਨਾਮ ਐਸਾ ਹੈ ਸਾਰੇ ਹੀਰੇ ਮੋਤੀਆਂ ਨਾਲੋਂ ਮਹਿੰਗਾ। ਸਾਰੇ ਦੁਨੀਆ ਦਾ ਕੋਈ ਵੀ ਕੀਮਤੀ ਤੋਂ ਕੀਮਤੀ ਹੀਰਾ, ਕੋਹੇਨੂਰ ਹੀਰਾ ਹੈ, ਉਹਦੀ ਵੀ ਪਰ ਕੀਮਤ ਹੈ, ਪਰ ਨਾਮ ਦੀ ਕੋਈ ਕੀਮਤ ਨਹੀਂ। ਨਾਮ ਇਸ ਐਸਾ ਮੋਤੀ, ਐਸਾ ਮਾਨਕ ਹੈ ਜਿਹਦੀ ਕੋਈ ਕੀਮਤ ਨਹੀਂ, ਪਰ ਹਰ ਇੱਕ ਚੀਜ਼ ਦੁਨੀਆ ਤੇ ਚੋਰੀ ਹੋ ਜਾਂਦੀ, ਨਾਮ ਕਦੀ ਚੋਰੀ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਨੇ ਜੇਠ ਦੇ ਮਹੀਨੇ ਦੇ ਵਿੱਚ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਜਿਹਦੇ ਅੱਗੇ ਸਾਰੀ ਖਲਕਤ ਜਰਾ ਜਰਾ, ਪੱਤਾ ਪੱਤਾ, ਟਾਹਣੀ ਟਾਹਣੀ, ਹਰ ਇੱਕ ਜੀਵ ਜੰਤੂ ਜਿਹਦੇ ਅੱਗੇ ਨਿਉਂਦਾ ਹੈ, ਜਿਹਨੂੰ ਨਮਸਕਾਰਾਂ ਕਰਦਾ ਹੈ, ਉਹ ਹੈ ਪਰਮੇਸ਼ਰ, ਉਹ ਹੈ ਇੱਕ ਓੰਕਾਰ, ਜਿਹਦੇ ਅੱਗੇ ਦੇਵੀ ਦੇਵਤੇ ਸਾਰੇ, ਸਾਰੀ ਖਲਕਤ ਚੁਰਾਸੀ ਲੱਖ ਜੋਨੀਆਂ ਦੇ ਜੀਵ ਉਹਨੂੰ ਨਮਸਕਾਰਾਂ ਕਰਦੇ ਨੇ। ਅਸੀਂ ਵੀ ਉਹਦੇ ਨਾਲ ਜੁੜਨਾ ਕਰੀਏ। ਸਤਿਗੁਰ ਕਹਿੰਦੇ ਨੇ ਹਰ ਜੇਠ ਜੁੜਨ ਦਾ ਲੋੜੀਏ, ਜੇਠ ਦੇ ਮਹੀਨੇ ਦੇ ਵਿੱਚ ਉਹਦੇ ਨਾਲ ਜੁੜੀਏ, ਉਹਦੀ ਤਾਂਘ ਕਰੀਏ, ਉਹਦੇ ਨਾਲ ਪਿਆਰ ਪਾਈਏ, ਉਹਦੀ ਬੰਦਗੀ ਕਰੀਏ, ਭਗਤੀ ਕਰੀਏ। ਜਿਸ ਅੱਗੇ ਸਭ ਨਿਵਨ, ਜਿਹਦੇ ਅੱਗੇ ਸਾਰੀ ਖਲਕਤ ਨਿਉਂਦੀ ਹੈ, ਜਿਹਨੂੰ ਸਾਰੀ ਖਲਕਤ ਨਮਸਕਾਰਾਂ ਕਰਦੀ ਹੈ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਦਾਵਣ ਕਹਿੰਦੇ ਪੱਲੇ, ਜਾਂ ਕਹਿ ਲਈਏ ਵਿਹੜਾ, ਜਾਂ ਦਰ ਕਹਿ ਲਈਏ। ਪ੍ਰਭੂ ਦੇ ਦਰ ਤੇ ਜੁੜਿਆ, ਪ੍ਰਭੂ ਦਾ ਪੱਲਾ ਪਕੜਿਆ, ਕੋਈ ਵੀ ਦੁਨੀਆ ਦੀ ਪਾਵਰ, ਕੋਈ ਵੀ ਦੁਨੀਆ ਦਾ ਮੰਤਰ, ਕੋਈ ਵੀ ਦੁਨੀਆ ਦਾ ਕੋਈ ਐਸੀ ਤਾਕਤ ਨਹੀਂ ਕਿ ਜਿਹੜੀ ਬੰਨ੍ਹ ਕੇ ਰੱਖ ਲਵੇ, ਜਿਹੜਾ ਪ੍ਰਭੂ ਦੇ ਚਰਨਾਂ ਨਾਲ ਜੁੜ ਗਿਆ, ਪ੍ਰਭੂ ਦੇ ਦਰ ਤੇ ਆ ਗਿਆ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ, ਪ੍ਰਭੂ ਦਾ ਨਾਮ ਸਾਰੇ ਮੋਤੀ, ਸਾਰੇ ਹੀਰਿਆਂ ਤੋਂ, ਸਾਰੇ ਮਾਨਕਾਂ ਤੋਂ, ਸਾਰੇ ਲਾਲ ਤੋਂ ਮਹਿੰਗਾ ਹੈ। ਉਨ ਲੱਗੇ ਨਾਹੀ ਸਨ, ਪਰ ਉਹਨੂੰ ਸੰਨ ਨਹੀਂ ਲੱਗ ਸਕਦੀ, ਉਹ ਚੋਰੀ ਨਹੀਂ ਹੋ ਸਕਦਾ। ਜਿੰਨਾ ਜਪਾਂਗੇ ਓਨਾ ਵਧੇਗਾ, ਘਟਦਾ ਨਹੀਂ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ, ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ। ਜਿਹੜੇ ਮਨ ਸਾਡੇ ਦੁਨੀਆ ਦੇ ਰੰਗ ਵੇਖਦਾ ਹੈ ਸਾਡਾ ਮਨ, ਤੇ ਦੁਨੀਆ ਦੇ ਰੰਗ ਵੇਖ ਵੇਖ ਕੇ ਖੁਸ਼ ਹੁੰਦਾ ਹੈ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਉਹਦੀ ਰੰਗ ਵੇਖ ਕੇ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ ਕਰੀਏ ਕਿ ਪ੍ਰਭੂ ਇਹ ਰੰਗ ਤੇਰੇ ਬਣਾਏ ਹੋਏ ਨੇ, ਕਿੰਨੇ ਸੋਹਣੇ ਤੂੰ ਰੰਗ ਬਣਾਏ ਹਨ। ਜਿੰਨੇ ਵੀ ਰੰਗ ਆਪਣੀਆਂ ਅੱਖਾਂ ਵੇਖਦੀਆਂ ਨੇ ਸਾਰੇ ਪ੍ਰਭੂ ਦੇ ਬਣਾਏ ਹੋਏ ਹਨ, ਪਰਮਾਤਮਾ ਦੇ। ਰੰਗ ਸਭੇ ਨਾਰਾਇਣੇ, ਸਾਰੇ ਰੰਗ ਪਰਮਾਤਮਾ ਦੇ ਹਨ। ਜੇਤੇ ਮਨ ਭਵਨ, ਜਿਹੜੇ ਮਨ ਵੇਖਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਭਾਉਂਦਾ ਹੈ, ਉਹੀ ਜੀਆਂ ਤੋਂ ਕਰਾਉਂਦਾ ਹੈ। ਕਿਸੇ ਨੂੰ ਪਾਪਾਂ ਤੇ ਲਾਤਾ, ਕਿਸੇ ਨੂੰ ਪੁੰਨਾਂ ਤੇ ਲਾਤਾ, ਕਿਸੇ ਨੂੰ ਕਿਸ ਧੰਦੇ ਤੇ ਲਾਤਾ, ਕਿਸੇ ਨੂੰ ਕਿਸ ਧੰਦੇ ਤੇ ਲਾਤਾ, ਉਹਦੀ ਮੌਜ ਹੈ।
ਉਹਦੀ ਇਹ ਇੱਛਾ ਹੈ, ਜੋ ਹਰ ਲੋੜੇ ਸੋ ਕਰੇ। ਜੋ ਉਹ ਲੋੜਦਾ ਹੈ, ਜੋ ਇੱਛਦਾ ਹੈ, ਸੋਈ ਜੀ ਕਰਨ, ਉਹੀ ਜੀਵ ਕਰੀ ਜਾ ਰਹੇ ਹਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਤੇ ਜਿਨ੍ਹਾਂ ਨੂੰ ਉਹਨੇ ਆਪਣੇ ਚਰਨਾਂ ਨਾਲ ਜੋੜ ਲਿਆ ਹੈ, ਉਹ ਧੰਤਰਾ ਦੇ ਯੋਗ ਹਨ, ਉਹ ਸ਼ਾਬਾਸ਼ ਦੇ ਲਾਇਕ ਹਨ। ਜਿਹੜੇ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ, ਜਿਨ੍ਹਾਂ ਦੇ ਉੱਤੇ ਮਿਹਰ ਹੋ ਗਈ ਹੈ, ਉਹ ਧੰਨ ਧੰਨ ਦੇ ਲਾਇਕ ਹਨ, ਉਹ ਸ਼ਾਬਾਸ਼ ਦੇ ਲਾਇਕ ਹਨ। ਸਤਿਗੁਰੂ ਕਹਿੰਦੇ ਨੇ, ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਸੇਈ ਕਹੀਏ ਧੰਨ। ਨਾਨ ਆਪਣ ਲੀਆ ਜੇ ਮਿਲੇ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਉਹਨੇ ਜੋੜ ਲਿਆ ਹੈ, ਜੋ ਪ੍ਰਭੂ ਦੇ ਹੋ ਗਏ ਹਨ, ਤੇ ਉਹਨਾਂ ਨੂੰ ਫਿਰ ਵਿਛੋੜੇ ਦੀ ਮਾਰ ਨਹੀਂ ਪਏਗੀ। ਉਹ ਵਾਰ-ਵਾਰ ਚੁਰਾਸੀ ਦੇ ਗੇੜ 'ਚ ਨਹੀਂ ਰਿੜਕੇ ਜਾਣਗੇ, ਉਹ ਜੰਮਣ ਤੇ ਮਰਨ ਤੋਂ ਰਹਿਤ ਹੋ ਜਾਣਗੇ। ਜੋ ਪ੍ਰਭੂ ਦੇ ਹੋ ਗਏ, ਜੋ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਸਾਧੂ ਤੋਂ ਭਾਵ ਗੁਰੂ, ਗੁਰੂ ਦੀ ਸ਼ਰਨ ਜਿਨ੍ਹਾਂ ਨੂੰ ਮਿਲ ਗਈ, ਜੋ ਸਤਸੰਗਤ ਦੇ ਵਿੱਚ ਆ ਗਏ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋ ਗਈ ਹੈ, ਉਹ ਫਿਰ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ ਹਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਜੇਠ ਦਾ ਮਹੀਨਾ ਉਹਨਾਂ ਵਾਸਤੇ ਰੰਗੀਲਾ ਹੈ, ਉਹਨਾਂ ਵਾਸਤੇ ਸੁਭਾਏਮਾਨ ਹੈ, ਉਹਨਾਂ ਦੇ ਵਾਸਤੇ ਸੁਹਾਵਣਾ ਹੈ, ਜਿਨ੍ਹਾਂ ਦੇ ਮੱਥੇ ਦੇ ਭਾਗ ਉਗੜ ਗਏ ਹਨ। ਤੇ ਮੱਥੇ ਦੇ ਭਾਗ ਉਦੋਂ ਹੀ ਉਗੜਦੇ ਹਨ ਜਦੋਂ ਅਸੀਂ ਮੱਥੇ ਨੂੰ ਗੁਰੂ ਦੇ ਚਰਨਾਂ ਵਿੱਚ ਆ ਕੇ ਰਗੜਦੇ ਹਾਂ। ਕਿਉਂਕਿ ਜਿਸ ਤਰ੍ਹਾਂ ਕਿ ਮੋਹਰ ਦੇ ਅੱਖਰ ਹੁੰਦੇ ਹਨ, ਉਹ ਇਸ ਤਰ੍ਹਾਂ ਮੋਹਰ ਪੜ੍ਹੀਏ ਤੇ ਪੜ੍ਹੀ ਨਹੀਂ ਜਾਂਦੀ, ਜਦੋਂ ਸ਼ਾਹੀ ਲਗਾ ਕੇ ਕਾਗਜ਼ ਤੇ ਲਾਈਏ ਫਿਰ ਉਹ ਪੁੱਠੇ ਅੱਖਰ ਸਿੱਧੇ ਹੋ ਜਾਂਦੇ ਨੇ। ਇਸ ਤਰ੍ਹਾਂ ਮੱਥੇ ਦੇ ਲੇਖ ਸਿੱਧੇ ਹੋ ਜਾਂਦੇ ਨੇ ਜਦੋਂ ਗੁਰੂ ਚਰਨਾਂ ਦੇ ਵਿੱਚ ਆ ਕੇ ਮੱਥਾ ਰਗੜੀਦਾ ਹੈ। ਜਦੋਂ ਮੱਥਾ ਗੁਰੂ ਚਰਨਾਂ 'ਚ ਲੱਗਦਾ ਹੈ, ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਹਨ। ਜਿਨ੍ਹਾਂ ਦੇ ਭਾਗ ਜਾਗੇ, ਜਿਨ੍ਹਾਂ ਦੇ ਭਾਗ ਉਗੜ ਗਏ, ਉਹਨਾਂ ਦੇ ਵਾਸਤੇ ਜੇਠ ਦਾ ਮਹੀਨਾ ਸਤਿਗੁਰ ਕਹਿੰਦੇ ਨੇ ਰੰਗੀਲਾ ਹੈ, ਸੁਭਾਏਮਾਨ ਹੈ, ਸੁੰਦਰ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।